ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਾਊਂਟਰ ਪਰ ਜਿਹੜੀ ਸੰਗਤ ਨੇ ਵਾਪਸ ਜਾਣਾ ਹੈ, ਉਹਨਾਂ ਦੇ ਪ੍ਰਸ਼ਾਦੇ ਦੀ ਸੇਵਾ ਹੁੰਦੀ ਹੈ ਜੀ। ਸੰਗਤ ਜਿੰਨਾ ਪ੍ਰਸ਼ਾਦਾ ਮੰਗਦੀ ਹੈ, ਉਹਨਾਂ ਨੂੰ ਉਸ ਹਿਸਾਬ ਨਾਲ ਪ੍ਰਸ਼ਾਦਾ ਦਿੱਤਾ ਜਾਂਦਾ ਹੈ। ਤੇ ਸਬਜ਼ੀ ਦਾ ਪੈਕੇਟ ਹੈ ਤੇ ਨਾਲ ਅਚਾਰ ਦਿੱਤਾ ਜਾਂਦਾ ਹੈ। ਜਿਨ੍ਹਾਂ ਨੂੰ ਜਿੰਨੇ ਪ੍ਰਸ਼ਾਦੇ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਓਨੇ ਪ੍ਰਸ਼ਾਦੇ ਦਿੱਤੇ ਜਾਂਦੇ ਹਨ। ਨਾਲ ਸਬਜ਼ੀ ਪੈਕਿੰਗ ਕੀਤੀ ਹੁੰਦੀ ਹੈ ਤੇ ਨਾਲੇ ਅਚਾਰ।